ਸਤਿ ਸ਼੍ਰੀ ਅਕਾਲ, ਮੈਂ ਜ਼ੋਰਾਵਰ ਸਿੰਘ W D I C ਤੋਂ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ Canada ਦਾ ਵਿਜ਼ਟਰ ਵੀਜ਼ਾ ਲੈ ਕੇ। ਮੇਰੇ ਨਾਲ ਖੁਦ ਕਲਾਇੰਟ ਮਿਸਟਰ ਹਰਦੀਪ ਸਿੰਘ ਖੜੇ ਨੇ, ਜਿਨ੍ਹਾਂ ਨੇ ਆਪਣਾ Canada ਦਾ multiple entry visitor visa W D I C ਰਾਹੀਂ ਅਪਲਾਈ ਕੀਤਾ ਸੀ, ਜੋ ਕਿ ਬੜੇ ਹੀ ਥੋੜੇ ਸਮੇਂ ਦੇ ਵਿੱਚ ਲੱਗ ਕੇ ਵੀਜ਼ਾ ਇਹਨਾਂ ਦਾ ਆ ਗਿਆ ਹੈ। ਪਾਸਪੋਰਟ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ, Canada ਦੀ ਸਟੈਂਪ ਲੱਗੀ ਹੋਈ ਹੈ। ਹਰਦੀਪ ਜੀ, ਤੁਹਾਡਾ ਪਾਸਪੋਰਟ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਠੀਕ, thank you very much.
ਅਹ Hardeep ਜੀ, ਵੀਜ਼ਾ ਤੁਹਾਡਾ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਲੱਗ ਕੇ ਆ ਗਿਆ ਹੈ, ਤਾਂ ਤੁਹਾਡਾ W D I C ਦੇ ਨਾਲ ਕਿਦਾਂ ਦਾ ਐਕਸਪੀਰੀਅੰਸ ਰਿਹਾ, ਸਾਡੇ ਵਿਊਅਰਸ ਨਾਲ ਜ਼ਰੂਰ ਸਾਂਝਾ ਕਰੋ।
W D I C ਦੇ ਨਾਲ ਮੇਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਸਰ। ਮੇਰਾ ਇੱਕ ਵਾਰ ਵੀਜ਼ਾ ਰਿਫਿਊਜ਼ ਹੋ ਚੁੱਕਾ ਸੀ।
ਅੱਛਾ ਜੀ।
ਬਾਹਰੋਂ ਕਿਸੇ ਤੋਂ ਮੈਂ ਅਪਲਾਈ ਕੀਤਾ ਸੀ, ਉਹ ਵੀਜ਼ਾ ਰਿਫਿਊਜ਼ ਸੀ।
ਜੀ।
ਤੇ ਫਿਰ ਮੈਂ ਮੈਨੂੰ ਕਿਸੇ ਤੋਂ ਪਤਾ ਲੱਗਾ, ਮੈਂ W D I C ਦੇ ਵਿੱਚ ਆਇਆ, ਤੁਹਾਡੇ ਨਾਲ ਮਿਲੇ ਤੇ ਤੁਸੀਂ ਬਹੁਤ ਹੀ ਵਧੀਆ ਗਾਈਡ ਕੀਤਾ ਤੇ ਹਰੇਕ ਚੀਜ਼ ਬਹੁਤ ਵਧੀਆ ਕੀਤੀ, ਪਰਫੈਕਟ ਕੀਤੀ, ਉਹਦੇ ਨਾਲ ਇੰਨੀ ਜਲਦੀ ਵੀਜ਼ਾ ਲੱਗ ਗਿਆ।
ਹੂੰ ਹੂੰ ਠੀਕ ਹੈ ਸਰ।
ਉਹਦੇ ਲਈ thank you ਤੁਹਾਡਾ ਜੀ।
ਕੋਈ ਗੱਲ ਨਹੀਂ। ਤਾਂ ਅ, ਜਿਹੜਾ ਡਾਕੂਮੈਂਟੇਸ਼ਨ ਦਾ ਪ੍ਰੋਸੈਸ ਰਿਹਾ ਆ ਕਿ ਡਾਕੂਮੈਂਟ ਦੇ ਵਿੱਚ ਕੋਈ ਕਮੀ ਪੇਸ਼ੀ, ਜਦੋਂ ਤੁਸੀਂ ਪਹਿਲੇ ਤੇ ਰਿਫਿਊਜ਼ ਹੋਏ ਤਦੋਂ ਪੇਪਰਾਂ 'ਚ ਕੀ ਕਮੀ ਰਹੀ, ਹੁਣ ਹੁਣ ਤੁਸੀਂ ਕਮੀ ਜਿਹੜੀ ਆਪਾਂ ਦੂਰ ਕੀਤੀ ਹੈ, ਉਹ ਡਾਕੂਮੈਂਟੇਸ਼ਨ ਨੂੰ ਲੈ ਕੇ ਤੁਹਾਨੂੰ ਸਾਡਾ ਜਿਹੜਾ ਪ੍ਰੋਸੈਸ ਰਿਹਾ ਹੈ ਉਹ ਕਿਦਾਂ ਦਾ ਲੱਗਾ?
ਇਹ ਬਹੁਤ ਹੀ ਵਧੀਆ। ਪਹਿਲਾਂ ਵੀ ਮੈਂ ਕਿਤੇ ਕੀਤਾ ਅਪਲਾਈ, ਉਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ ਜੀ, ਉਹਦੇ ਬਾਰੇ ਕੁਝ ਨਹੀਂ ਪਤਾ ਸੀ। ਤੁਸੀਂ ਬਹੁਤ ਹੀ ਪਰਫੈਕਟ ਹੈ ਕਿ ਇੱਕ ਚੀਜ਼, ਇੱਕ ਇੱਕ ਪੇਪਰ ਮੈਨੂੰ ਤੁਸੀਂ ਦੱਸ ਕੇ ਹੀ ਅ, ਕੀਤਾ ਤੇ ਮੈਨੂੰ ਦਿਖਾ ਕੇ ਸਾਰਾ ਕੁਝ ਕੀਤਾ। ਇਹਦੇ ਨਾਲ ਮੈਨੂੰ ਲੱਗਦਾ ਬਹੁਤ ਹੀ ਸਕਸੈਸ ਹੋਇਆ ਤੇ ਤੁਹਾਡਾ thank you ਜੀ ਇਹਦੇ ਲਈ ਫਿਰ ਵੀਜ਼ਾ ਆਉਣ ਦੀ।
ਅੱਛਾ, ਔਰ ਆਖਰੀ ਸਵਾਲ ਮੈਂ ਪੁੱਛਾਂਗਾ ਕਿ ਹੁਣ ਤੁਹਾਡਾ ਵੀਜ਼ਾ ਲੱਗ ਚੁੱਕਿਆ ਹੈ, ਤੁਸੀਂ ਹੁਣ ਜਾਣਾ ਵਿਦੇਸ਼, ਤਾਂ ਤੁਸੀਂ ਸਾਡੇ ਵਿਊਅਰਸ ਲਈ ਜੋ ਹਜੇ ਵੀ ਵਿਦੇਸ਼ ਜਾਣ ਦੇ ਚਾਹਵਾਨ ਆ, ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ, ਮੈਂ ਤਾਂ ਇਹੀ ਜਿੰਨੇ ਵੀ ਯੰਗੈਸਟ ਆ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਜੇ ਕਿਸੇ ਵੀ ਕੰਟਰੀ ਦਾ ਤੁਸੀਂ ਵੀਜ਼ਾ ਲੈਣਾ ਆ ਜਾਂ ਕੋਈ ਵੀ ਫਾਈਲ ਲਗਵਾਉਣੀ ਆ, ਤੁਸੀਂ ਜ਼ੋਰਾਵਰ ਸਿੰਘ ਉਹਨਾਂ ਨੂੰ ਮਿਲੋ ਤੇ W D I C ਵਾਲੇ ਦੀ ਸਾਰੀ ਟੀਮ ਨੂੰ ਮਿਲੋ, ਤੁਹਾਨੂੰ ਬਹੁਤ ਹੀ ਵਧੀਆ ਗਾਈਡ ਕਰਨਗੇ। ਤੇ ਇੱਕ ਵਾਰ ਫਿਰ ਤੋਂ ਮੈਂ ਇਹਨਾਂ ਦਾ thanks ਕਰਨਾ ਚਾਹੁੰਦਾ ਜੀ ਵੀਜ਼ੇ ਲਈ। Thank you very much ਜੀ।
Thank you, thank you ਜੀ।